ਵੋਟ ਵਾਲਾ ਆਇਆ ਤੇ ਬਿਲਕੁਲ ਜੀ ਅੱਗੇ ਦਾ ਜੋ ਫਿਊਚਰ ਹੈ ਆ ਜਿਹਦੀ ਅਸੀਂ ਅੱਜ ਬੇਨਤੀ ਕਰਾਂਗੇ ਜੇ ਅੱਗੇ ਆਉਣ ਵਾਲੀ ਜੋ ਹਾਕੀ ਗੱਲ ਜੋ ਲਖੀਤ ਆ ਰਹੀ ਹੈ ਵਰਲਡ ਕੱਪ ਆ ਰਹੀ ਹੈ ਜੋ ਨਾ ਸਾਡਾ ਆਪਣਾ ਫਿਚਰ ਹੈ ਉਹਦੇ ਵਾਲੇ ਜੋ ਮੱਭੀ ਜੀ ਕੋ ਲਖੀ ਬੇਨਤੀ ਕਰਾਂ ਸਤੇਵਾਰ ਦਾ ਵਾਏ ਆਪਾਂ ਤੇ ਵਿਆਹ ਤੋਂ ਬਾਅਦ ਗਿਆ ਤਾਂ ਪਹਿਲਾਂ ਆਹੀ ਸੋਚਿਆ ਸੀ ਕਿ ਵਿਆਹ ਤੋਂ ਬਾਅਦ ਇੱਕ ਵਾਰੀ ਪਹਿਲਾਂ ਦਰਬਾਰ ਸਾਹਿਬ ਜਾਣਾ ਆ ਮੱਥਾ ਟੇਕਣਾ ਆ ਤੇ ਅਰਦਾਸ ਆਹੀ ਮੰਗਣੀ ਆ ਕਿ ਸਾਡੇ ਤੇ ਆਪਣੇ ਹੀ ਮੇਰੇ ਪਰ ਆਥਰ ਰੱਖਣਾ ਦਰਬਾਰ ਆਏ ਸਕੂਨ ਮਿਲਦਾ ਹੈ ਜਦੋਂ ਜਦੋਂ ਮੈਨੂੰ ਯਾਦ ਵੀ ਨਹੀਂ ਸ਼ੋਰ ਦਸਬਰ ਅਕੀਲ ਜੀ ਗੁਰਦੁਆਰੇ ਆਏ ਆ ਤੇ ਵੀ ਅੱਲਾ ਕਰਿਆ ਆ ਸਾਡੀ ਕਰਾਏ ਆ ਤੇ ਬਹੁਤ ਇੱਥੇ ਆ ਕੇ ਸਕੂਨ ਮਿਲਦਾ ਹੈ ਮੈਨੂੰ ਵੀ ਲੱਗ ਰਿਹਾ ਜੀ ਯਾਦ ਵੀ ਸ਼ੁਰੂਆਤ ਸਬਰ ਅਕੀਲ ਜੀ ਨਾ ਦੇਖਣ ਆਏ ਹੋ ਤਾਂ ਵੀ ਕੈਰ ਹੋਗੇ ਬਿਲਕੁਲ ਜੀ ਅੱਗੇ ਦਾ ਜੋ ਫਿਊਚਰ ਹੈ ਜੀ ਅਸੀਂ ਅੱਜ ਬੇਨਤੀ ਕਰਾਂਗੇ ਜੋ ਅੱਗੇ ਆਉਣ ਵਾਲੀ ਜੋ ਹਾਕੀ ਦਾ ਜੋ ਲੱਭੀ ਆ ਰਹੀ ਹੈ ਵਰਲਡ ਕੱਪ ਆ ਰਿਹਾ ਜਿਹੜਾ ਸਾਡਾ ਆਪਣਾ ਫਿਊਚਰ ਹੈ ਉਹਦੇ ਬਾਰੇ ਅੱਜ ਮੱਭਾਈ ਜੀ ਕੋਲ ਅਸੀਂ ਬੇਨਤੀ ਕਰਾਂਗੇ ਜਿੱਵੇਂ ਇਸ ਕੋਰਸ ਨੂੰ ਮੇਨਰ ਦੁਆਰਾ ਇੱਕ ਤਾਂ ਇਹ ਹੋਤੇ ਆਪਸ ਵਿੱਚ ਇੱਕ ਤਰੀਕੇ ਡਿਸਕਸ਼ਨਸ ਨੇ ਗੱਲਾਂ ਕਰਤ ਨੂੰ ਕਿ ਇਸ ਤਰ੍ਹਾਂ ਦੇ ਬਿਲਕੁਲ ਜੀ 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 ਬਿਲਕੁਲ ਕਿਉਂਕਿ ਸਾਡੀ ਆਲਰੇਡੀ ਸ਼ੁਰੂ ਤੋਂ ਬਹੁਤ ਵਧੀਆ ਅੰਤਰਸ਼ਾਨਿਕ ਰਹੀ ਹੈ ਤੇ ਅੱਗੇ ਵੀ ਤੇ ਰਹੇਗੀ ਕੱਲ ਜੇ ਦੇਖੀਏ ਤਾਂ ਅਗਲਾ ਆਉਣ ਵਾਲਾ ਸਮਾਂ ਕਿਹੋ ਜਿਹਾ ਹੋਣ ਵਾਲਾ ਹੈ ਕੀ ਤਿਆਰੀਆਂ ਕੀਤੀਆਂ ਹੋ ਗਈਆਂ ਤਿਆਰੀ ਕਿਸ ਨੂੰ ਚੱਲ ਰਹੀ ਹੈ ਬਿਲਕੁਲ ਬਹੁਤ ਹੀ ਚੱਲ ਰਹੀ ਹੈ ਜੀ ਹੁਣ ਕਲਾਸਿਸ ਕੈਂਪਸ ਜਾਵਾਂਗੇ ਨੈਕਸਟ ਮੰਥ ਤੇ ਉਸ ਤੋਂ ਬਾਅਦ ਸਾਡੇ ਟੂਰਨਾਮੈਂਟ ਸਟਾਰਟ ਹੋ ਜਾਣਗੇ ਨੈਕਸਟ ਈਅਰ ਵਰਲਡ ਕੱਪ ਦਾ ਦੈਨ 올림픽 ਹੈ ਤੇ ਉਸ ਤੇ ਫੋਕਸ ਰਹੇਗਾ ਜੀ ਥੈਂਕ ਯੂ ਚਲੀ ਦੋਹਨ ਮੈਂ ਅੱਜ ਅਰਵਿੰਦਰ ਸਾਹਿਬ ਪਹੁੰਚੇ ਹੋਰ ਰਾਜਨੀਤੀ ਕਰਨ ਵਾਸਤੇ ਗਿਆ ਤੋਂ ਬਾਅਦ ਔਰ ਅੱਗੇ ਉਹਨਾਂ ਦਾ ਸਮਾਂ ਜਰਾ ਜੀ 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 ਗੀਮਸ ਬਾਰੇ ਗੱਲ ਨਹੀਂ ਕਿਉਂਕਿ ਹੁਣ ਡਿਸਕਸ਼ਨਸ ਵੀ ਇਸ ਤਰ੍ਹਾਂ ਹੁੰਦੇ ਹਨ ਜਿਸ ਵਿੱਚ ਗੀਮ ਬਾਰੇ ਗੱਲ ਹੁੰਦੀ ਹੈ ਹਾਂਜੀ ਹਾਂਜੀ ਬਿਲਕੁਲ ਜੀ ਦਰਬਾਰ ਸਾਹਿਬ ਆਏ ਆਪਾਂ ਤੇ ਵਿਆਹ ਤੋਂ ਬਾਅਦ ਵਿਆਹ ਤੋਂ ਪਹਿਲਾਂ ਆਹੀ ਸੋਚਿਆ ਸੀ ਕਿ ਵਿਆਹ ਤੋਂ ਬਾਅਦ ਇੱਕ ਵਾਰੀ ਪਹਿਲਾਂ ਦਰਬਾਰ ਸਾਹਿਬ ਜਾਣਾ ਹੈ ਮੱਥਾ ਟੇਕਣਾ ਹੈ ਤੇ ਅਰਦਾਸ ਆਹੀ ਮੰਗਣੀ ਹੈ ਕਿ ਸਾਡੇ ਤੇ ਤਾਂ ਹੀ ਮੇਰੇ ਪਰ ਆਥ ਰੱਖਣਾ ਹਮੇਸ਼ਾ ਹੀ ਤਾਂ ਹੀ ਦੋਵੇਂ ਪਰਿਵਾਰ ਖੁਸ਼ ਰਹਿਣ ਤੇ ਇੰਡੀਆ ਲਾਈਨ ਆਪਾਂ ਇਤਨਾ ਜਿਤਾ ਹੁਣ ਕੰਮ ਕਰ ਰਹੇ ਆ ਅੱਗੇ ਵੀ ਇਦਾਂ ਹੀ ਚੱਲੂ ਆ ਤੇ ਮੈਨੇਜਮੈਂਟ ਦਾ ਜਿਹੜੀ ਤੇ ਬਸ ਆਪਦੀ ਮੈਨੇਜਮੈਂਟ ਆ ਉਹਦੇ ਨਾਲ ਤਾਂ ਬਹੁਤ ਬਹੁਤ ਧੰਨਵਾਦ ਸਾਡਾ ਕਿ ਉਹਨਾਂ ਨੇ ਬਹੁਤ ਵਧੀਆ ਸਾਡਾ ਵੈਲਕਮ ਕੀਤਾ ਇੱਥੇ ਤੇ ਬਸ ਆਹੀ ਆ ਅੱਗੇ ਵੀ ਇਦਾਂ ਚੱਲਦੇ ਬਿਲਕੁਲ ਸਹੀ ਕੀ ਮੈਸੇਜ ਆ ਕਿ ਪੰਜਾਬ ਗੌਰਮੈਂਟ ਵੱਲੋਂ ਵੀ ਜਿਹੜਾ ਜੋਧੇਸ਼ਰ ਕੋਲ ਚੱਲ ਰਿਹਾ ਹੈ ਕਿ ਰੀਅਲ ਨੌਸਮ ਜੋਨੇ ਖੇਡਾਂ ਵੱਲ ਬਦਲ ਹਾਂਜੀ ਬਿਲਕੁਲ ਆਹੀ ਆ ਕਿ ਸਭ ਤੋਂ ਪਹਿਲਾਂ ਮੈਂ ਪੇਰੈਂਟਸ ਨੂੰ ਕਹਿਣਾ ਚਾਹੁੰਦੀ ਆ ਕਿ ਆਪਣੇ ਬੱਚਾ ਨੂੰ ਸਪੋਰਟ ਕਰੋ ਤੇ ਗੇਮਸ ਵੱਲ ਉਹਨਾਂ ਨੂੰ ਜ਼ਿਆਦਾ ਜਾਗਰੂਕ ਕਰੋ ਕਿ ਇਹ ਉਹਨਾਂ ਨੂੰ ਗਰਾਊਂਡੇ 'ਤੇ ਭੇਜੋ ਔਰ ਉਹਨਾਂ ਨੂੰ ਸਪੋਰਟ ਕਰੋ ਅੱਗੇ ਵਧਣ ਲਈ ਕਿਉਂਕਿ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਸਪੋਰਟਸ 'ਚ ਕੋਈ ਫਿਊਚਰ ਨਹੀਂ ਹੁੰਦਾ ਬਟ ਹੁਣ ਸਪੋਰਟਸ 'ਚ ਵੀ ਕਾਫੀ ਵਧੀਆ ਫਿਊਚਰ ਆ ਤੇ ਜੇ ਤੁਸੀਂ ਬੱਚੇ ਨੂੰ ਸਪੋਰਟ ਕਰੋਗੇ ਤੇ ਹੋਰ ਉਹ ਵਧੀਆ ਕਰੋਗੇ ਆਪਣੀ ਫੀਲਡ 'ਚ